ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ, ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀ ਦੇ ਮਾਲਕ, ਸ਼ਬਦਾ ਅਵਤਾਰ ਬਾਣੀ ਕੇ ਬੋਹਿਥ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰ ਬਖਸ਼ ਰਹੇ ਹਨ। ਸੰਗਤ ਜੀ, ਆਪ ਜੀ ਇਸ ਪਵਿੱਤਰ ਸਥਾਨ ਗੁਰਦੁਆਰਾ ਸੰਨ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਹੋ, ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਵੱਡੇ ਭਾਗਾਂ ਦੇ ਨਾਲ ਗੁਰੂ ਕੀ ਸੰਗਤ ਪ੍ਰਾਪਤ ਹੁੰਦੀ ਹੈ ਤੇ ਗੁਰੂ ਕੀ ਸੰਗਤ ਵਿੱਚ ਆਉਣ ਦੇ ਨਾਲ ਹੀ ਮਨੁੱਖ ਨੂੰ ਗੁਰੂ ਘਰ ਦੀ ਸੋਝੀ ਪੈਂਦੀ ਹੈ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਗੁਰੂ ਘਰ ਆਉਣਾ, ਗੁਰੂ ਘਰ ਆਣ ਕਰਕੇ ਬੈਠਣਾ ਕਿ ਮਨੁੱਖ ਨੂੰ ਕੁਝ ਸੂਝ ਆਵੇ, ਬੂਝ ਆਵੇ ਕਿ ਇਹ ਕਿਸ ਵਾਸਤੇ ਇਸ ਦੁਨੀਆ ਤੇ ਆਇਆ ਹੈ ਤੇ ਕਿਹੜਾ ਇਹਨੇ ਪਰਮਾਤਮਾ ਦੇ ਨਾਲ ਵਾਅਦਾ ਕੀਤਾ ਹੈ। ਸਵਾਸਾਂ ਦੀ ਪੂੰਜੀ ਲੈ ਕਰਕੇ ਜੀਵ ਦੁਨੀਆ ਤੇ ਆਇਆ ਹੈ ਤੇ ਪਰਮਾਤਮਾ ਦੇ ਨਾਲ ਇਹਨੇ ਨਾਮ ਸਿਮਰਨ ਕਰਨ ਦਾ ਵਾਅਦਾ ਕੀਤਾ ਹੈ। ਪਰ ਜਦੋਂ ਇਹ ਮਾਤਾ ਦੇ ਗਰਭ ਦੇ ਵਿੱਚੋਂ ਬਾਹਰ ਆਉਂਦਾ ਹੈ, ਸਤਿਗੁਰੂ ਜੀ ਦਾ ਫਰਮਾਨ ਹੈ, ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਇਹ ਆਪਣੇ ਪਤੀ ਪਰਮਾਤਮਾ ਖਸਮ ਨੂੰ ਵਿਸਾਰ ਦਿੰਦਾ ਹੈ ਤੇ ਦੁਨੀਆ ਦੇ ਨਾਲ ਮਨੁੱਖ ਚਿੱਤ ਹੈ ਜਿਹੜਾ ਉਹ ਆਪਣਾ ਜੋੜ ਲੈਂਦਾ ਹੈ, ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਇਹ ਮਨੁੱਖ ਇਸ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਨੂੰ ਭੁੱਲਦਾ ਜਾਂਦਾ ਹੈ।
ਤੇ ਪਰਮਾਤਮਾ ਨੂੰ ਭੁੱਲ ਕਰਕੇ ਸਤਿਗੁਰੂ ਜੀ ਕਹਿੰਦੇ ਕਿ ਸਦਾ ਖੁਆਰ ਹੁੰਦਾ ਹੈ, ਹਰ ਬਿਸਰਤ ਸਦਾ ਖੁਆਰੀ। ਜਦੋਂ ਇਹ ਮਨੁੱਖ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਆਪਣੇ ਅਸਲੀ ਨਿਸ਼ਾਨੇ ਨਿੱਜ ਘਰ ਤੋਂ ਇਹ ਖੁੰਝ ਜਾਂਦਾ ਹੈ। ਜੇਕਰ ਮਨੁੱਖ ਨੇ ਕਿਸੇ ਰਸਤੇ ਤੇ ਜਾਣਾ ਹੋਵੇ ਤੇ ਜਿਹੜਾ ਰਸਤਾ ਇਹਨੇ ਮਿੱਥਿਆ ਹੋਵੇ, ਉਹ ਟਿਕਾਣੇ ਤੇ ਇਹਨੇ ਅੱਪੜਨਾ ਨਹੀਂ ਹੈ ਜੇ ਉਹ ਰਸਤੇ ਤੋਂ ਖੁੰਝ ਜਾਂਦਾ ਹੈ। ਤੇ ਇਹ ਮਨੁੱਖ ਜਦੋਂ ਪਰਮਾਤਮਾ ਦੇ ਅਸਲੀ ਘਰ ਇਹਨੇ ਅੱਪੜਨਾ ਸੀ, ਪਰਮਾਤਮਾ ਦਾ ਨਾਮ ਲੈਣਾ ਸੀ, ਪਰ ਇਹ ਆਪਣੇ ਹੀ ਕੰਮ ਕਾਰ ਵਿਆਜ ਦੁਨੀਆ ਦੇ ਵਿੱਚ ਆਣ ਕਰਕੇ ਪਰਮਾਤਮਾ ਨੂੰ ਭੁੱਲ ਗਿਆ ਹੈ, ਤਾਂ ਇਹਨੂੰ ਅਸਲੀ ਨਿੱਜ ਘਰ ਦਾ ਟਿਕਾਣਾ ਪ੍ਰਾਪਤ ਨਹੀਂ ਹੁੰਦਾ ਤੇ ਮਨ ਦੇ ਮਗਰ ਲੱਗ ਕਰਕੇ ਸਾਰੀ ਉਮਰ ਲੰਘਾ ਲੈਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। ਜੋ ਅੱਜ ਸਤਿਗੁਰਾਂ ਨੇ ਸਾਨੂੰ ਫੁਰਮਾਨ ਬਖਸ਼ਿਸ਼ ਕੀਤਾ ਹੈ, 735 ਤੇ 36 ਅੰਗ ਤੇ ਸੁਭਾਇਮਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸ਼ਬਦ ਦੀ ਵਿਚਾਰ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸੂਹੀ ਮਹੱਲਾ ਚੌਥਾ। ਸੂਹੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਗੁਰਦੇਵ ਪਿਤਾ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਾਨੂੰ ਅੱਜ ਦੇ ਫਰਮਾਨ ਅੰਦਰ ਸਮਝਾ ਰਹੇ ਹਨ, ਬਖਸ਼ਿਸ਼ ਕਰ ਰਹੇ ਹਨ। ਗੁਰੂ ਰਾਮਦਾਸ ਮਹਾਰਾਜ ਜੀ ਨੇ ਅੱਜ ਦੇ ਵਿਚਾਰ ਵਿੱਚ ਹਉਮੈ ਦੀ ਗੱਲ ਕੀਤੀ ਕਿ ਮਨੁੱਖ ਦੇ ਅੰਦਰ ਜਿਹੜੀ ਹਉਮੈ ਆ, ਉਹ ਕਦੇ ਮਰਦੀ ਨਹੀਂ ਹੈ। ਭਾਵੇਂ ਕੋਈ ਆਮ ਮਨੁੱਖ ਹੋਵੇ ਤੇ ਭਾਵੇਂ ਕੋਈ ਤਗੜਾ ਹੋਵੇ, ਇਹ ਬੰਦਾ ਜਿਹੜਾ ਹੈ ਹਉਮੈ ਦੇ ਨਾਲ ਘਿਰਿਆ ਹੋਇਆ ਹੈ ਤੇ ਹਉਮੈ ਇੱਕ ਰੋਗ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹਿ। ਸਤਿਗੁਰੂ ਜੀ ਕਹਿੰਦੇ ਕਿ ਜਿਹੜਾ ਹਉਮੈ ਦਾ ਰੋਗ ਆ, ਬੜਾ ਵੱਡਾ ਦੀਰਘ ਰੋਗ ਆ, ਕਿ ਲੰਮਾ ਰੋਗ ਆ, ਪਰ ਇਹ ਲਾ ਇਲਾਜ ਨਹੀਂ ਹੈ, ਇਹਦਾ ਇਲਾਜ ਹੈਗਾ ਏ ਦਾਰੂ ਭੀ ਇਸ ਮਾਹਿ, ਇਹਦਾ ਦਾਰੂ ਵੀ ਇੱਥੇ ਆ। ਜਿਨ੍ਹਾਂ ਦੇ ਉੱਤੇ ਸਤਿਗੁਰੂ ਜੀ ਕਿਰਪਾ ਕਰਨ, ਸ਼ਬਦ ਦੀ ਵਿਚਾਰ ਸੂਝ ਦੇ ਦੇਣ, ਉਹਨਾਂ ਨੂੰ ਫਿਰ ਇਹ ਹਉਮੈ ਦਾ ਰੋਗ ਜਿਹੜਾ ਉਹ ਵਿਆਪਦਾ ਨਹੀਂ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਕਿ ਜਿਨ੍ਹਾਂ ਮਨੁੱਖਾਂ ਦੇ ਅੰਦਰ ਉਹ ਪਰਮਾਤਮਾ ਵਸਦਾ ਹੈ, ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਸਦਾ ਤੇ ਸਾਰਿਆਂ ਦੇ ਅੰਦਰ ਆ, ਪਰ ਉਸ ਪਰਮਾਤਮਾ ਨੂੰ ਵੇਂਹਦਾ ਕੋਈ ਵਿਰਲਾ ਮਨੁੱਖ ਆ, ਕਿਉਂਕਿ ਇਹ ਜਿਹੜੀ ਸੂਝ ਆ ਉਹ ਪਰਮਾਤਮਾ ਨੇ ਕਿਸੇ ਵਿਰਲੇ ਮਨੁੱਖ ਨੂੰ ਦਿੱਤੀ ਹੈ। ਸਾਰਿਆਂ ਵਿੱਚ ਉਸ ਪਰਮਾਤਮਾ ਨੇ ਆਪਣੀ ਜੋਤ ਰੱਖੀ ਹੈ, ਉਹ ਆਪ ਵਸ ਰਿਹਾ ਹੈ। ਪਰ ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਜਪਿਆ, ਉਸ ਪਰਮਾਤਮਾ ਨੂੰ ਉਹਨਾਂ ਨੇ ਨੇੜੇ ਵੇਖਿਆ ਹੈ। ਤਾਂ ਗੁਰੂ ਰਾਮਦਾਸ ਜੀ ਕਹਿਣ ਲੱਗੇ ਕਿ ਜਿਨ੍ਹਾਂ ਦੇ ਅੰਦਰ ਉਹ ਪਰਮਾਤਮਾ ਹਰੀ ਮੇਰਾ ਵਾਹਿਗੁਰੂ ਵਸ ਗਿਆ ਏ, ਤਿਨ ਕੇ ਸਭ ਰੋਗ ਗਵਾਏ। ਉਹਨਾਂ ਮਨੁੱਖਾਂ ਦੇ ਸਾਰੇ ਜਿੰਨੇ ਵੀ ਰੋਗ ਹਨ, ਭਾਵੇਂ ਉਹ ਸਰੀਰ ਕਰਕੇ, ਮਨ ਕਰਕੇ, ਤਨ ਕਰਕੇ ਮਨੁੱਖ ਦੇ ਕੋਲ ਰੋਗ ਹੋਣਗੇ, ਜਿਨ੍ਹਾਂ ਦੇ ਅੰਦਰ ਪਰਮਾਤਮਾ ਵਸ ਗਿਆ ਏ, ਪਰਮਾਤਮਾ ਦਾ ਹਰੀ ਦਾ ਨਾਮ ਵਸ ਜਾਂਦਾ ਏ, ਉਹਨਾਂ ਦੇ ਸਾਰੇ ਰੋਗ ਜਿਹੜੇ ਹਨ ਉਹ ਗਵਾਚ ਜਾਂਦੇ ਹਨ। ਦੁਨੀਆ ਦਾ ਹਰ ਮਨੁੱਖ ਰੋਗੀ ਹੈ। ਗੁਰਬਾਣੀ ਦਾ ਫਰਮਾਨ ਹੈ, ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜੋ ਵੀ ਮਨੁੱਖ ਦਿਸਦਾ ਏ ਉਹ ਰੋਗੀ ਹੈ। ਸਿਰਫ ਇੱਕ ਰੋਗ ਤੋਂ ਰਹਿਤ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਕਿਸੇ ਨੂੰ ਕਿਸੇ ਤਰ੍ਹਾਂ ਦਾ ਰੋਗ ਹੈ, ਕੋਈ ਆਪਣੇ ਦੁੱਖਾਂ ਕਰਕੇ ਦੁਖੀ ਹੈ। ਵੱਡੇ ਵੱਡੇ ਰਾਜੇ, ਮੁਨੀ, ਦੇਵਤੇ, ਬ੍ਰਹਮਾ ਵਰਗੇ ਵੀ ਸਤਿਗੁਰੂ ਕਹਿਣ ਲੱਗੇ ਉਹ ਹਉਮੈ ਦੇ ਸ਼ਿਕਾਰ ਹਨ ਤੇ ਉਹਨਾਂ ਨੂੰ ਵੀ ਰੋਗ ਵਿਆਪਦਾ ਹੈ। ਤੇ ਜਿਨ੍ਹਾਂ ਦੇ ਅੰਦਰ ਉਹ ਪਰਮਾਤਮਾ ਵਸ ਜਾਂਦਾ ਹੈ, ਉਹ ਤੰਦਰੁਸਤ ਹੋ ਜਾਂਦੇ ਹਨ, ਉਹਨਾਂ ਨੂੰ ਕਦੇ ਰੋਗ ਨਹੀਂ ਵਿਆਪਦਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਤਿਗੁਰਾਂ ਨੇ ਸਾਨੂੰ ਇਹ ਜੁਗਤ ਸਿਖਾਈ ਹੈ ਕਿ ਪਰਮਾਤਮਾ ਦਾ ਨਾਮ ਜਪ, ਇਸ ਤਨ ਦਾ ਤੇ ਮਨ ਦਾ ਤੂੰ ਇਸ਼ਨਾਨ ਕਰਾ, ਤਾਂ ਤੇਰਾ ਮਨ ਤੇ ਤਨ ਜਿਹੜਾ ਉਹ ਅਰੋਗ ਹੋਵੇਗਾ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੁਕਤ ਕਿਹੜੇ ਮਨੁੱਖ ਹਨ? ਗੁਰੂ ਰਾਮਦਾਸ ਜੀ ਕਹਿਣ ਲੱਗੇ, ਤੇ ਮੁਕਤ ਭਏ, ਉਹ ਮਨੁੱਖ ਅਸਲ ਵਿੱਚ ਮੁਕਤ ਹਨ। ਇਹ ਸਾਰਾ ਹੀ ਸੰਸਾਰ ਬੰਧਨਾਂ ਵਿੱਚ ਬੱਧਾ ਹੋਇਆ ਹੈ। ਜਿੰਨਾ ਚਿਰ ਮਨੁੱਖ ਇਹਨਾਂ ਬੰਧਨਾਂ ਤੋਂ ਮੁਕਤ ਨਹੀਂ ਹੁੰਦਾ, ਓਨਾ ਚਿਰ ਕਰਕੇ ਇਹਦੇ ਮਨ ਦੀ ਸਮਾਧੀ ਨਹੀਂ ਲੱਗਦੀ, ਨਾ ਇਹ ਆਪ ਮੁਕਤ ਹੋ ਸਕਦਾ ਹੈ। ਮੁਕਤ ਮਨੁੱਖ ਉਦੋਂ ਹੀ ਹੋਵੇਗਾ ਜਦੋਂ ਇਹ ਪਰਮਾਤਮਾ ਦਾ ਨਾਮ ਧਿਆਵੇਗਾ। ਸੇ ਮੁਕਤ, ਸੇ ਮੁਕਤ ਭਏ ਜਿਨ ਹਰ ਨਾਮ ਧਿਆਇਆ ਜੀ। ਉਹ ਮਨੁੱਖ ਮੁਕਤ ਹੁੰਦੇ ਆ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਤੇ ਜਦੋਂ ਮਨੁੱਖ ਇਸ ਜੀਵਨ ਤੋਂ ਮੁਕਤ ਹੋ ਜਾਂਦਾ ਏ, ਪਰਮਾਤਮਾ ਦਾ ਨਾਮ ਧਿਆਉਂਦਾ ਏ, ਉਹਨੂੰ ਫਿਰ ਉੱਚੀ ਪਦਵੀ ਸਤਿਗੁਰੂ ਜੀ ਕਹਿੰਦੇ ਪ੍ਰਾਪਤ ਹੁੰਦੀ। ਉਹ ਕਿਹੜੀ ਪਦਵੀ ਆ? ਪਵਿੱਤ ਪਰਮ ਪਦ ਪਾਏ। ਬੜੀ ਪਵਿੱਤਰ ਤੇ ਪਰਮ ਉੱਚੀ ਪਦਵੀ ਜਿਹੜੀ ਉਹ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ, ਜਿਹੜਾ ਨਾਮ ਧਿਆਉਂਦਾ ਏ। ਇੱਕ ਤੇ ਉਹ ਮੁਕਤ ਹੁੰਦਾ ਹੈ, ਉਹਨੂੰ ਕੋਈ ਬੰਧਨ ਨਹੀਂ ਰਹਿ ਜਾਂਦਾ, ਤੇ ਦੂਜੀ ਗੱਲ ਉਹਨੂੰ ਉੱਚੀ ਪਦਵੀ ਮਿਲ ਜਾਂਦੀ ਹੈ, ਪਰਮ ਪਦਵੀ। ਇੱਕ ਦੁਨਿਆਵੀ ਪਦਵੀਆਂ ਨੇ ਜਿਨ੍ਹਾਂ ਨੂੰ ਪਾਉਣ ਬਦਲੇ ਮਨੁੱਖ ਕਈ ਯਤਨ ਕਰਦਾ ਹੈ, ਪਰ ਸਮੇਂ ਦੇ ਨਾਲ ਹਰ ਪਦਵੀ ਜਿਹੜੀ ਸੰਸਾਰ ਦੀ ਹੈ ਉਹ ਖੁੱਸ ਜਾਂਦੀ ਹੈ। ਜੇ ਇੱਕ ਅਫਸਰ ਬਹਿੰਦਾ ਹੈ, ਉਹਦਾ ਸਮਾਂ ਆ ਜਾਂਦਾ, ਉਹ ਰਿਟਾਇਰਮੈਂਟ ਹੋ ਜਾਂਦਾ, ਦੂਜਾ ਆਣ ਕਰਕੇ ਬਹਿ ਜਾਂਦਾ। ਜਿੱਡੀ ਮਰਜ਼ੀ ਪਦਵੀ ਤੇ ਮਨੁੱਖ ਹੋਵੇਗਾ, ਉਹ ਪਦਵੀਆਂ ਖੁੱਸ ਜਾਂਦੀਆਂ ਹਨ। ਪਰ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦੇ ਹਨ, ਉਹ ਮੁਕਤ ਵੀ ਹੁੰਦੇ ਹਨ ਤੇ ਬੜੀ ਉੱਚੀ ਪਵਿੱਤਰ ਪਦਵੀ ਤੇ ਬਹਿ ਜਾਂਦੇ ਹਨ। ਜਿਨ੍ਹਾਂ ਭਗਤਾਂ ਸੰਤਾਂ ਨੇ ਨਾਮ ਧਿਆਇਆ ਏ, ਅੱਜ ਉਹਨਾਂ ਨੂੰ ਗੁਰੂ ਦਾ ਦਰਜਾ ਮਿਲਿਆ ਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਣੀ ਵਿੱਚ ਉਹਨਾਂ ਦੀ ਦਰਜ ਹੈ। ਉਹਨਾਂ ਨੂੰ ਬੜੀ ਉੱਚੀ ਪਦਵੀ ਸਤਿਗੁਰਾਂ ਨੇ ਆਪਣੇ ਨਾਲ ਹੀ ਬਿਠਾ ਕਰਕੇ ਬਖਸ਼ ਦਿੱਤੀ, ਕਿਉਂਕਿ ਉਹਨਾਂ ਨੇ ਨਾਮ ਜਪਿਆ ਹੈ। ਮੇਰੇ RAM ਹਰ ਜਨ ਆਰੋਗ ਭਏ, ਹੇ ਮੇਰੇ RAM, ਜਿਨ੍ਹਾਂ ਨੇ ਹਰੀ ਰਾਮ ਪਰਮਾਤਮਾ ਦੇ ਜਨ ਬਣ ਗਏ ਹਨ, ਜਿਹੜੇ ਉਸ ਪਰਮਾਤਮਾ ਦੇ ਸੇਵਕ ਬਣ ਗਏ ਹਨ, ਗੁਰੂ ਰਾਮਦਾਸ ਜੀ ਕਹਿੰਦੇ ਉਹ ਮਨੁੱਖ ਅਰੋਗ ਹੋ ਗਏ ਹਨ, ਉਹਨਾਂ ਨੂੰ ਕੋਈ ਰੋਗ ਨਹੀਂ ਰਿਹਾ।
ਭਾਵੇਂ ਉਹ ਸਰੀਰ ਦਾ ਹੋਵੇ, ਭਾਵੇਂ ਮਨ ਕਰਕੇ ਹੋਵੇ। ਮਨ ਦਾ ਰੋਗੀ ਮਨੁੱਖ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹ ਵੀ ਇੱਕ ਰੋਗ ਹਨ ਜਿਹੜੇ ਮਨੁੱਖ ਨੂੰ ਡੇਗਦੇ ਹਨ, ਸੁੱਟਦੇ ਹਨ, ਵਿਕਾਰਾਂ ਵੱਲ ਲੈ ਜਾਂਦੇ ਹਨ। ਜਿਹੜੇ ਪਰਮਾਤਮਾ ਦੇ ਜਨ ਹਨ, ਉਹ ਅਰੋਗ ਹੋ ਜਾਂਦੇ ਹਨ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ ਰਹਾਉ। ਜਿਨ੍ਹਾਂ ਨੇ ਗੁਰੂ ਦੇ ਬਚਨਾਂ ਦੀ ਉੱਤੇ ਪਹਿਰਾ ਦਿੱਤਾ ਹੈ, ਜੋ ਗੁਰਬਾਣੀ ਸਾਨੂੰ ਕਹਿੰਦੀ ਆ, ਉਹ ਕਮਾਇਆ ਜ਼ਿੰਦਗੀ ਦੇ ਵਿੱਚ। ਗੁਰੂ ਦੇ ਬਚਨਾਂ ਦੇ ਉੱਤੇ ਸਿੱਖਿਆ ਤੇ ਮਨੁੱਖ ਜਿਹੜੇ ਚੱਲੇ ਹਨ, ਜਿਨ੍ਹਾਂ ਨੇ ਉਹ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ, ਜੋ ਗੁਰੂ ਨੇ ਸਾਨੂੰ ਦੱਸਿਆ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ ਹੈ, ਜਪਿਆ ਹੈ, ਉਹਨਾਂ ਮਨੁੱਖਾਂ ਦੇ ਸਤਿਗੁਰੂ ਜੀ ਕਹਿੰਦੇ ਹਉਮੈ ਦਾ ਰੋਗ ਜਿਹੜਾ ਉਹ ਦੂਰ ਹੋ ਜਾਂਦਾ ਹੈ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ ਰਹਾਉ। ਇਹ ਰਹਾਉ ਦਾ ਬੰਦ ਹੈ। ਰਹਾਉ ਦਾ ਅਰਥ ਹੈ ਕਿ ਵਿਸ਼ਰਾਮ ਦੇਣਾ, ਠਹਿਰਾਉ ਕਰਨਾ ਹੈ। ਗੁਰਬਾਣੀ ਦੇ ਮੁੱਖ ਵਾਕ ਦਾ ਇਹ ਕੇਂਦਰੀ ਭਾਵ ਹੈ ਕਿ ਜਿਨ੍ਹਾਂ ਨੇ ਗੁਰੂ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ, ਗੁਰੂ ਦੀ ਸਿੱਖਿਆ ਤੇ ਚੱਲਿਆ ਹੈ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਉਹੀ ਮਨੁੱਖ ਜਿਹੜੇ ਹਉਮੈ ਦੇ ਰੋਗ ਤੋਂ ਦੂਰ ਹੋਏ ਆ। ਬਾਕੀ ਸਾਰੇ ਮਨੁੱਖਾਂ ਨੂੰ ਹਉਮੈ ਦਾ ਰੋਗ ਲੱਗਾ ਹੈ। ਹਉ ਦਾ ਅਰਥ ਵੀ ਮੈਂ ਆ ਤੇ ਮੈਂ ਦਾ ਅਰਥ ਵੀ ਮੈਂ ਆ, ਕਿ ਜਿਹੜਾ ਮਨੁੱਖ ਮੈਂ ਮੈਂ ਕਰਦਾ ਰਹਿੰਦਾ ਹੈ, ਉਹਨੂੰ ਹਉਮੈ ਦਾ ਰੋਗ ਚੰਬੜਿਆ ਹੈ। ਤੇ ਹਉਮੈ ਦਾ ਰੋਗ ਉਸੇ ਮਨੁੱਖ ਦਾ ਦੂਰ ਹੋਵੇਗਾ ਜਿਹਨੇ ਗੁਰੂ ਦੇ ਬਚਨਾਂ ਉੱਤੇ ਪਹਿਰਾ ਦਿੱਤਾ ਹੈ। ਸਤਿਗੁਰਾਂ ਨੇ ਅੱਗੇ ਗੱਲ ਕੀਤੀ ਆ ਕਿ ਇੱਕ ਆਮ ਮਨੁੱਖ ਤੇ ਹਉਮੈ ਦਾ ਸ਼ਿਕਾਰ ਹੈਗਾ ਹੈ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਸਤਿਗੁਰਾਂ ਨੇ ਬ੍ਰਹਮਾ ਦੀ ਗੱਲ ਕੀਤੀ, ਜਿਹਨੂੰ ਚਾਰ ਵੇਦ ਜ਼ਬਾਨੀ ਕੰਠ ਸਨ। ਸਾਨੂੰ ਜਪਜੀ ਸਾਹਿਬ ਵੀ ਮਹਾਂ ਕੰਠ ਹੁੰਦਾ ਏ, ਪਰ ਜਿਹੜਾ ਬ੍ਰਹਮਾ ਸੀ ਉਹਨੂੰ ਚਾਰ ਵੇਦ ਸਾਰੇ ਜ਼ਬਾਨੀ ਕੰਠ ਸਨ। ਚਾਰੇ ਵੇਦ ਵਖਾਣਦਾ, ਚਤੁਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏ ਦਾ ਆਪ ਸੁਰਸਤੀ ਰੂਪ ਲੁਭਾਣਾ।
ਬ੍ਰਹਮਾ ਨੂੰ ਚਾਰ ਵੇਦ ਕੰਠ ਸਨ, ਬੜਾ ਗਿਆਨੀ ਸੀ। ਉਹਦੇ ਤੋਂ ਬੜੇ ਬੜੇ ਰਿਸ਼ੀ ਮੁਨੀ ਦੇਵਤੇ ਜਿਹੜੇ ਸਨ ਉਪਦੇਸ਼ ਲੈਂਦੇ ਸੀ। ਤੇ ਸਤਿਗੁਰੂ ਜੀ ਕਹਿੰਦੇ ਆਮ ਮਨੁੱਖ ਦੀ ਤੇ ਕੀ ਗੱਲ ਹੈ, ਜਿਹੜਾ ਬ੍ਰਹਮਾ ਹੈ ਉਹ ਵੀ ਇਹ ਹਉਮੈ ਦਾ ਸ਼ਿਕਾਰ ਆ ਤੇ ਰੋਗੀ ਆ। ਵਿਸ਼ਨ ਜਿਹੜਾ ਵਿਸ਼ਨੂੰ ਆ ਉਹ ਵੀ ਰੋਗੀ ਆ। ਮਹਾਦੇਵ ਜਿਹੜਾ ਸ਼ਿਵਜੀ ਆ, ਜਿਹਨੂੰ ਮਹਾਕਾਲ ਲੋਕੀ ਕਹਿੰਦੇ ਹਨ, ਕਾਲ ਪਾਏ ਸ਼ਿਵਜੂ ਅਵਤਰਾ, ਸ਼ਿਵਜੀ ਵੀ ਕਾਲ ਦੇ ਅਧੀਨ ਹੈ। ਤੇ ਆਮ ਕਰਕੇ ਮੰਨਿਆ ਜਾਂਦਾ ਹੈ ਕਿ ਜਿਹੜਾ ਬ੍ਰਹਮਾ ਹੈ ਉਹ ਲੋਕਾਂ ਨੂੰ, ਦੁਨੀਆ ਨੂੰ ਪੈਦਾ ਕਰਦਾ ਹੈ, ਵਿਸ਼ਨੂੰ ਜਿਹੜਾ ਪਾਲਦਾ ਹੈ, ਮਹਾਦੇਵ ਜਿਹੜਾ ਸ਼ਿਵਜੀ ਆ ਉਹ ਲੋਕਾਂ ਨੂੰ ਜਿਹੜਾ ਅਖੀਰ ਸਮਾਂ ਹੈ ਉਹ ਮਿੱਥਦਾ ਹੈ ਕਿ ਮੌਤ ਦਾ ਦੰਡ ਦਿੰਦਾ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਇਹ ਤਿੰਨੇ ਵੀ ਸ਼ਸਤਰਾਂ ਦੀ ਵਿਚਾਰ ਕਰੀਏ ਤੇ ਇਹ ਤਿੰਨੇ ਵੀ ਮਾਇਆ ਦੇ ਜਿਹੜੇ ਤ੍ਰੈ ਗੁਣ ਆ, ਇਹ ਤਿੰਨੇ ਜਾਣੇ ਵੀ ਰੋਗੀ ਹਨ, ਹਉਮੈ ਦੇ ਸ਼ਿਕਾਰ ਹਨ, ਕਿਉਂਕਿ ਇਹਨਾਂ ਨੇ ਉਸ ਪਰਮਾਤਮਾ ਨੂੰ ਨਹੀਂ ਜਾਣਿਆ, ਆਪਣੀ ਹਉਮੈ ਦੇ ਵਿੱਚ ਹੀ ਫਸੇ ਰਹੇ ਆ ਕਿ ਸਾਰਾ ਕੁਝ ਕਰਨ ਵਾਲੇ ਅਸੀਂ। ਇੱਕ ਆਮ ਮਨੁੱਖ ਨੂੰ ਤੇ ਹਉਮੈ ਆਉਣੀ, ਪਰ ਜਿਹੜੇ ਐਡੇ ਐਡੇ ਵੱਡੇ ਗਿਆਤਾ ਗਿਆਨੀ, ਜਿਨ੍ਹਾਂ ਨੂੰ ਸਾਰੀ ਦੁਨੀਆ ਪੂਜਦੀ, ਦੇਵਤੇ ਮੰਨਦੀ ਆ, ਸਤਿਗੁਰਾਂ ਨੇ ਭਰਮ ਚੁਕਾਇਆ ਕਿ ਇਹ ਵੀ ਤਿੰਨੇ ਰੋਗੀ ਹਨ। ਵਿੱਚ ਹਉਮੈ ਕਾਰ ਕਮਾਈ, ਇਹਨਾਂ ਹਉਮੈ ਦੇ ਵਿੱਚ ਹੀ ਸਾਰੇ ਕੰਮ ਕੀਤੇ ਆ। ਜਿਨ ਕੀਏ ਤਿਸੇ ਨਾ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਜਿਹੜੇ ਪਰਮਾਤਮਾ ਨੇ ਇਹਨਾਂ ਨੂੰ ਪੈਦਾ ਕੀਤਾ ਸੀ, ਉਸ ਪਰਮਾਤਮਾ ਨੂੰ ਇਹਨਾਂ ਚੇਤੇ ਨਹੀਂ ਕੀਤਾ, ਆਪਣਾ ਹੀ ਨਾਮ ਇਹਨਾਂ ਨੇ ਜਪਾਇਆ ਏ, ਆਪਣੀ ਹਉਮੈ ਦੇ ਵਿੱਚ ਹੀ ਇਹਨਾਂ ਨੇ ਸਾਰੀ ਕਾਰ ਕਮਾਈ ਆ, ਭਾਵੇਂ ਉਹ ਬ੍ਰਹਮਾ ਹੈ, ਵਿਸ਼ਨੂੰ ਤੇ ਭਾਵੇਂ ਸ਼ਿਵਜੀ ਆ। ਜਿਹੜੇ ਪਰਮਾਤਮਾ ਨੇ ਇਹਨਾਂ ਨੂੰ ਪੈਦਾ ਕੀਤਾ ਸੀ, ਗੱਲ ਤੇ ਇਹ ਸੀ ਕਿ ਉਹ ਪਰਮਾਤਮਾ ਨੂੰ ਚੇਤੇ ਰੱਖਣਾ ਸੀ ਤੇ ਦੁਨੀਆ ਨੂੰ ਪਰਮਾਤਮਾ ਨਾਲ ਜੋੜਨਾ ਸੀ, ਪਰ ਇਹ ਹਉਮੈ ਦੇ ਸ਼ਿਕਾਰ ਹੋ ਗਈ। ਜਿਹੜੇ ਪਰਮਾਤਮਾ ਨੇ ਇਹਨਾਂ ਨੂੰ ਕੀਤਾ ਸੀ, ਬਣਾਇਆ ਸੀ, ਥਾਪਿਆ ਸੀ, ਉਹਨਾਂ ਨੂੰ ਇਹਨੇ ਚੇਤੇ ਨਹੀਂ ਕੀਤਾ। ਹਰ ਗੁਰਮੁਖ ਸੋਝੀ ਪਾਈ। ਗੁਰੂ ਦੇ ਦੁਆਰਾ ਹੀ ਇਸ ਮਨੁੱਖ ਨੂੰ, ਇਹਨਾਂ ਨੂੰ ਸੋਝੀ ਆਵੇਗੀ ਕਿ ਪਰਮਾਤਮਾ ਨੂੰ ਚੇਤੇ ਕਰਨਾ।
ਨਹੀਂ ਤੇ ਮਨੁੱਖ ਆਪਣੇ ਹਉਮੈ ਦੇ ਸ਼ਿਕਾਰ ਵਿੱਚ ਹੀ ਰਹਿੰਦਾ ਹੈ। ਜਿਸ ਤਰ੍ਹਾਂ ਇਹਨਾਂ ਤਿੰਨਾਂ ਨੇ ਪਰਮਾਤਮਾ ਨੂੰ ਭੁਲਾਇਆ ਹੋਇਆ ਹੈ। ਸਤਿਗੁਰੂ ਜੀ ਕਹਿਣ ਲੱਗੇ ਕਿ ਇਸ ਗੱਲ ਦੀ ਜਿਹੜੀ ਸੋਝੀ ਆ, ਉਹ ਗੁਰੂ ਤੋਂ ਪ੍ਰਾਪਤ ਹੁੰਦੀ ਹੈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕਉ ਜਨਮ ਮਰਨ ਦੁਖ ਭਾਰੀ। ਹਉਮੈ ਦੇ ਵਿੱਚ ਕੋਈ ਇੱਕ ਮਨੁੱਖ ਨਹੀਂ ਹੈ, ਸਾਰਾ ਜਗਤ ਹੀ ਵਿਆਪਿਆ ਹੈ। ਜਿੰਨਾ ਸੰਸਾਰ ਹੈ, ਇਹ ਸਾਰਾ ਹਉਮੈ ਦਾ ਸ਼ਿਕਾਰ ਹੈ। ਤੇ ਹਉਮੈ ਦੇ ਵਿੱਚ ਹੀ ਸਾਰੇ ਲੋਕ ਤੁਰੇ ਫਿਰਦੇ ਹਨ। ਤੇ ਜਿਹੜੇ ਵੀ ਸੰਸਾਰ ਦੇ ਲੋਕ ਹਨ, ਇਹ ਸਾਰੇ ਹਉਮੈ ਦੇ ਰੋਗ ਵਿੱਚ ਵਿਆਪ ਰਹੇ ਹਨ। ਤੇ ਇਹਨਾਂ ਨੂੰ ਜਨਮ ਤੇ ਮਰਨ ਦਾ ਜਿਹੜਾ ਦੁੱਖ ਹੈ, ਉਹ ਬੜਾ ਵੱਡਾ ਸੰਕਟ ਭਾਰੀ ਲੱਗਾ ਹੈ। ਇਹ ਮਨੁੱਖ ਤ੍ਰਿਸ਼ਨਾ ਤੇ ਵਾਸ਼ਨਾ ਹਉਮੈ ਦੇ ਸ਼ਿਕਾਰ ਕਰਕੇ ਬਾਰ-ਬਾਰ ਦੁਨੀਆ ਤੇ ਆਉਂਦਾ ਹੈ। ਜੁਗ ਜੁਗ ਮੇਰ ਸਰੀਰ ਕਾ, ਵਾਸ਼ਨਾ ਬੱਧਾ ਆਵੇ ਜਾਵੇ। ਇਹ ਵਾਸ਼ਨਾ ਦੇ ਅਧੀਨ ਹੋਇਆ, ਹਉਮੈ ਦੇ ਅਧੀਨ ਹੋਇਆ ਮਨੁੱਖ ਬਾਰ-ਬਾਰ ਜਨਮਦਾ ਤੇ ਮਰਦਾ ਹੈ। ਇਹ ਬੜਾ ਵੱਡਾ ਦੁੱਖ ਤੇ ਸੰਕਟ ਵਿਆਪਿਆ ਹੈ, ਸਾਰੇ ਸੰਸਾਰ ਨੂੰ ਵਿਆਪਦਾ ਹੈ। ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਜਨ ਕਉ ਹਉ ਬਲਿਹਾਰੀ। ਗੁਰੂ ਰਾਮਦਾਸ ਜੀ ਕਹਿਣ ਲੱਗੇ ਕਿ ਜੇ ਗੁਰੂ ਦੀ ਕਿਰਪਾ ਹੋਵੇ ਤਾਂ ਕੋਈ ਵਿਰਲਾ ਮਨੁੱਖ ਇਸ ਹਉਮੈ ਦੇ ਸ਼ਿਕਾਰ ਤੋਂ ਛੁੱਟਦਾ ਏ। ਆਪਣੇ ਯਤਨਾਂ ਨਾਲ ਕੋਈ ਛੁੱਟ ਨਹੀਂ ਸਕਦਾ। ਸਾਰੇ ਜਗਤ ਨੂੰ ਇਹ ਹਉਮੈ ਦੀ ਰੋਗ ਜਿਹੜਾ ਉਹ ਵਿਆਪਿਆ ਹੋਇਆ ਹੈ। ਜੇ ਗੁਰੂ ਕਿਰਪਾ ਕਰ ਦਵੇ, ਗੁਰੂ ਪ੍ਰਸਾਦ ਵਰਤਾ ਦਵੇ, ਦਇਆ ਮਨੁੱਖ ਤੇ ਕਰ ਦਵੇ, ਤਾਂ ਵੀ ਕੋਈ ਵਿਰਲਾ ਮਨੁੱਖ, ਕਰੋੜਾਂ ਚੋਂ ਇੱਕ ਅੱਧਾ ਕੋਈ ਵਿਰਲਾ ਮਨੁੱਖ ਹੀ ਇਸ ਹਉਮੈ ਦੇ ਰੋਗ ਤੋਂ ਛੁੱਟਦਾ ਏ। ਤੇ ਜਿਹੜਾ ਛੁੱਟ ਜਾਂਦਾ ਏ, ਗੁਰੂ ਸਾਹਿਬ ਕਹਿਣ ਲੱਗੇ ਕਿ ਅਸੀਂ ਉਸ ਜਨ ਤੋਂ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ, ਜਿਹਨੇ ਆਪਣੀ ਹਉਮੈ ਛੱਡ ਦਿੱਤੀ। ਕਾਮ ਕ੍ਰੋਧ ਤੋਂ ਮਨੁੱਖ ਦੂਰ ਰਹਿੰਦਾ ਹੈ, ਸੱਚ ਧਰਮ ਤੇ ਪਹਿਰਾ ਦਿੰਦਾ ਹੈ। ਐਸੇ ਮਨੁੱਖਾਂ ਤੋਂ ਸਤਿਗੁਰੂ ਜੀ ਕਹਿਣ ਲੱਗੇ, ਜਿਨ੍ਹਾਂ ਨੇ ਗੁਰੂ ਦੀ ਕਿਰਪਾ ਦੇ ਨਾਲ ਹਉਮੈ ਦੇ ਸ਼ਿਕਾਰ ਤੋਂ ਛੁੱਟੇ ਹਨ, ਰੋਗ ਤੋਂ ਛੁਟਕਾਰਾ ਪਾਇਆ ਹੈ, ਉਹਨਾਂ ਤੋਂ ਅਸੀਂ ਬਲਿਹਾਰ ਤੇ ਵਾਰਨੇ ਜਾਂਦੇ ਹਾਂ। ਜਿਨ ਸ੍ਰਿਸ਼ਟ ਸਾਜੀ ਸੋਈ ਹਰਿ ਜਾਣੈ, ਤਾ ਕਾ ਰੂਪ ਅਪਾਰੋ। ਜਿਸ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ, ਉਹ ਪਰਮਾਤਮਾ ਸਾਰਾ ਕੁਝ ਜਾਣਦਾ ਹੈ ਕਿ ਮਨੁੱਖ ਨੇ ਕਿਸ ਤਰ੍ਹਾਂ ਹਉਮੈ ਤੋਂ ਛੁੱਟਣਾ ਹੈ ਤੇ ਕਿਸ ਤਰ੍ਹਾਂ ਬੱਝਣਾ ਹੈ। ਉਸ ਪਰਮਾਤਮਾ ਤੋਂ ਬਗੈਰ ਕੋਈ ਸ੍ਰਿਸ਼ਟੀ ਸਾਜ ਨਹੀਂ ਸਕਦਾ। ਉਹਨੇ ਆਪ ਹੀ ਥਾਪਿਆ ਹੈ, ਆਪ ਹੀ ਉਹ ਲੈਤਾ ਕਰਨ ਵਾਲਾ ਹੈ, ਪਾਲਣਾ ਕਰਨ ਵਾਲਾ ਹੈ। ਉਹ ਆਪ ਹੀ ਸਾਰਾ ਕੁਝ ਜਾਣਦਾ ਹੈ ਕਿ ਇਸ ਸੰਸਾਰ ਦੀ ਹਾਲਾਤ ਕੀ ਹੈ। ਉਸ ਪਰਮਾਤਮਾ ਦਾ ਰੂਪ ਜਿਹੜਾ ਉਹ ਅਪਾਰ ਹੈ।
ਪਾਰ ਦਾ ਅਰਥ ਹੁੰਦਾ ਜਿਹੜਾ ਪਾਰਾਵਾਰ ਹੋਵੇ। ਜੇ ਮਨੁੱਖ ਕਿਸੇ ਇੱਕ ਦਰਿਆ ਦੇ ਕਿਨਾਰੇ ਉਰਲੇ ਬੰਨੇ ਖਲੋਤਾ ਹੋਵੇ, ਦੂਜੇ ਪਾਸੇ ਉਹਨੂੰ ਬੰਨਾ ਦਿਸੇ ਤੇ ਉਹਦਾ ਪਾਰਾਵਾਰ ਹੁੰਦਾ ਹੈ। ਜੇ ਕਿਸੇ ਸੜਕ ਦੇ ਇੱਕ ਪਾਸੇ ਖਲੋਤਾ ਹੈ, ਦੂਜੇ ਪਾਸੇ ਉਹਨੂੰ ਬੰਨਾ ਦਿਸਦਾ ਤੇ ਉਹਦਾ ਪਾਰਾਵਾਰ ਹੁੰਦਾ ਹੈ। ਪਰ ਉਹ ਪਰਮਾਤਮਾ ਅਪਾਰ ਆ, ਉਹਦਾ ਕੋਈ ਪਾਰਾਵਾਰ ਨਹੀਂ, ਉਹਦਾ ਕੋਈ ਵੇਚ ਬੰਨਾ ਨਹੀਂ। ਉਹ ਅਥਾਹ ਸਮੁੰਦਰ ਆ, ਰਤਨਾਂ ਦੀ ਖਾਣ ਆ। ਉਹ ਪਰਮਾਤਮਾ ਦਾ ਕੋਈ ਅੰਤ ਨਹੀਂ ਲੈ ਸਕਦਾ। ਨਾਨਕ ਆਪੇ ਵੇਖ ਹਰ ਵਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪ ਹੀ ਉਹਨੇ ਸ੍ਰਿਸ਼ਟੀ ਸਾਜੀ, ਆਪ ਹੀ ਵਿਗਸਦਾ ਹੈ। ਵਿਗਸਣ ਦਾ ਅਰਥ ਹੈ ਕਿ ਉਹ ਹੱਸਦਾ ਹੈ, ਖੁਸ਼ ਹੁੰਦਾ ਹੈ। ਉਹ ਪਰਮਾਤਮਾ ਇਹਨਾਂ ਜੀਵਾਂ ਨੂੰ ਚਲਾ ਰਿਹਾ ਹੈ, ਆਪ ਹੀ ਇਹਨਾਂ ਨੂੰ ਵੇਖ ਰਿਹਾ ਹੈ ਤੇ ਆਪ ਹੀ ਉਹ ਖੁਸ਼ ਹੋ ਰਿਹਾ ਹੈ। ਗੁਰਮੁਖ ਬ੍ਰਹਮ ਵਿਚਾਰੋ, ਗੁਰੂ ਦੀ ਕਿਰਪਾ ਦੇ ਨਾਲ ਇਸ ਬ੍ਰਹਮ ਦੀ ਵਿਚਾਰ, ਸ਼ਬਦ ਦੀ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਕਿਸੇ ਵਿਰਲੇ ਮਨੁੱਖ ਨੂੰ ਆਉਂਦੀ ਹੈ। ਗੁਰੂ ਦੇ ਰਾਹੀਂ ਹੀ ਮਨੁੱਖ ਨੂੰ ਇਸ ਬ੍ਰਹਮ ਸ਼ਬਦ ਦੀ ਵਿਚਾਰ ਜਿਹੜੀ ਅੰਦਰ ਹਿਰਦੇ ਵਿੱਚ ਵਸੇਗੀ ਕਿ ਉਹ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਆਪ ਉਹ ਵੇਖ ਰਿਹਾ ਹੈ, ਆਪ ਹੀ ਚਲਾ ਰਿਹਾ ਤੇ ਆਪ ਹੀ ਉਹ ਹੱਸ ਰਿਹਾ ਹੈ, ਕਿਉਂਕਿ ਉਹ ਪਰਮਾਤਮਾ ਦੇ ਹੁਕਮ ਅੰਦਰ ਹੀ ਸਭ ਕੁਝ ਹੋ ਰਿਹਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਇ। ਜੇ ਮਨੁੱਖ ਉਸ ਪਰਮਾਤਮਾ ਦੇ ਹੁਕਮ ਨੂੰ ਬੁੱਝ ਲਵੇ ਤਾਂ ਇਹ ਹਉਮੈ ਦਾ ਸ਼ਿਕਾਰ ਨਹੀਂ ਹੋਵੇਗਾ, ਮੈਂ ਮੈਂ ਨਹੀਂ ਕਰੇਗਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਫੁਰਮਾਨ ਅੰਦਰ ਸਾਨੂੰ ਇਹ ਗੱਲ ਸਮਝਾਈ ਹੈ ਕਿ ਜਿਨ੍ਹਾਂ ਦੇ ਅੰਦਰ ਪਰਮਾਤਮਾ ਹਰੀ ਦਾ ਨਾਮ ਵਸਦਾ ਹੈ, ਅਕਾਲ ਪੁਰਖ ਵਾਹਿਗੁਰੂ ਵਸਦਾ ਹੈ, ਉਹਨਾਂ ਦੇ ਸਾਰੇ ਰੋਗ ਦੂਰ ਹੁੰਦੇ ਹੈ। ਦੁਨੀਆ ਆਪਣੇ ਰੋਗਾਂ ਤੇ ਦੁੱਖਾਂ ਦੇ ਭੱਜੀ ਫਿਰਦੀ ਹੈ, ਪਰ ਇਹਨਾਂ ਦੇ ਰੋਗ ਤੇ ਦੁੱਖ ਉਦਣ ਦੂਰ ਹੋਣੇ ਆ ਜਿੱਦਣ ਇਹ ਪਰਮਾਤਮਾ ਦਾ ਨਾਮ ਜਪਣਗੇ। ਨਹੀਂ ਤੇ ਇਹ ਸਾਰਾ ਸੰਸਾਰ ਰੋਗੀ ਹੈ ਤੇ ਸਾਰਾ ਸੰਸਾਰ ਰੋਗਾਂ ਦੇ ਵਿੱਚ ਦੁੱਖਾਂ ਦਾ ਮਾਰਿਆ ਹੀ ਰਹੇਗਾ। ਜਿੰਨਾ ਚਿਰ ਇਹ ਪਰਮਾਤਮਾ ਦਾ ਨਾਮ ਨਹੀਂ ਜਪਦਾ, ਉਹ ਮਨੁੱਖ ਮੁਕਤ ਹੋ ਜਾਂਦੇ ਹਨ, ਉਹਨਾਂ ਨੂੰ ਪਰਮ ਪਦਵੀ ਪ੍ਰਾਪਤ ਹੁੰਦੀ ਹੈ, ਪਰਮਾਤਮਾ ਦਾ ਸਿੰਘਾਸਨ ਪ੍ਰਾਪਤ ਹੋ ਜਾਂਦਾ ਹੈ ਜਿਹੜੇ ਪਰਮਾਤਮਾ ਦਾ ਨਾਮ ਜਪਦੇ। ਨਾਮ ਦੀ ਗੱਲ ਹੀ ਸਤਿਗੁਰਾਂ ਨੇ ਗੁਰਬਾਣੀ ਅੰਦਰ ਕੀਤੀ ਹੈ।
ਪਰ ਅਸੀਂ ਨਾਮ ਜਪਣ ਤੋਂ ਅੱਜ ਖੁੰਝ ਗਏ, ਨਾਮ ਨਹੀਂ ਅਸੀਂ ਜਪਦੇ। ਸਤਿਗੁਰੂ ਦਇਆ ਕਰਨ, ਮਿਹਰ ਕਰਨ, ਸਾਨੂੰ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ ਕਿ ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਕਲਯੁਗ ਦਾ ਸਮਾਂ ਹੈ ਤੇ ਸਤਿਗੁਰੂ ਜੀ ਕਹਿੰਦੇ ਨਾਮ ਦਾ ਬੀਜ ਆਪਣੀ ਜ਼ਿੰਦਗੀ ਦੇ ਵਿੱਚ ਬੀਜ ਕੇ ਇਹ ਲੋਕ ਤੇ ਪਰਲੋਕ ਵਿੱਚ ਤੂੰ ਸੁਹੇਲਾ ਹੋ ਸਕੇ, ਤੂੰ ਇਹਨਾਂ ਬੰਧਨਾਂ ਤੋਂ ਮੁਕਤ ਹੋ ਜਾਵੇਂਗਾ। ਸਤਿਗੁਰੂ ਜੀ ਦਇਆ ਕਰਨ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜਿਨ ਸਿਸ਼ਟ ਸਾਜੀ ਸੋਈ ਹਰਿ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰਿ ਬਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।